है वो तो गलत हुआ है, एक के साथ गलती किया है तो सबकी उसमें गलती नहीं मानी जाती है। जो गलती किया है उसको कुछ कैप्चर करिए, पकड़िए उसको, प्रशासन उसको दंड दे।
ਕੀ ਇਸ Parvasi ਭਰਾ ਦੀ ਗੱਲ ਸਹੀ ਨਹੀਂ? ਕਿਉਂਕਿ ਜੇਕਰ ਆਪਾਂ ਇਹ ਗੱਲ ਨਹੀਂ ਮੰਨਣੀ ਤਾਂ ਫਿਰ ਉਹਨਾਂ ਗਲਤ ਕਿਵੇਂ ਕਹੋਗੇ ਜਿਹੜੇ ਹਰਜਿੰਦਰ ਸਿੰਘ ਦੇ ਐਕਸੀਡੈਂਟ ਤੋਂ ਬਾਅਦ ਇਹ ਕਹਿ ਰਹੇ ਸੀ ਕਿ ਕਿਸੇ ਵੀ ਪੰਜਾਬੀ ਨੂੰ ਰੋਡ ਤੇ ਨਹੀਂ ਚੜ੍ਹਨ ਦੇਣਾ ਚਾਹੀਦਾ?
ਦੋਸਤੋ, ਬਾਹਰਲੇ ਮੁਲਕਾਂ ਦੇ ਵਿੱਚ ਪ੍ਰਵਾਸੀਆਂ ਦੇ ਇਸ ਸਮੇਂ ਕੀ ਇਸ਼ੂ ਚੱਲ ਰਹੇ ਨੇ, ਉਹਦੇ ਤੇ ਆਪਣੇ ਪਲੇਟਫਾਰਮ ਤੇ ਆਪਾਂ ਲਗਾਤਾਰ ਹੀ ਗੱਲ ਕਰ ਰਹੇ ਹਾਂ ਕਿ ਕਿਸ ਤਰੀਕੇ ਨਾਲ ਅਮਰੀਕਾ ਤੋਂ ਲੈ ਕੇ ਇੱਥੇ ਪੂਰੇ ਯੂਰਪ ਦੇ ਵਿੱਚ ਜਾਂ ਖਾਸ ਕਰਕੇ ਯੂਕੇ ਦੇ ਵਿੱਚ ਕਿਸ ਤਰੀਕੇ ਦੀ ਇੱਕ ਜਿਹੜੀ ਆ ਪ੍ਰਵਾਸੀਆਂ ਦੇ ਖਿਲਾਫ ਕਾਈਂਡ ਆਫ ਐਨਵਾਇਰਮੈਂਟ ਜਿਹਾ ਜਿਹੜਾ ਬਣਿਆ ਹੋਇਆ। ਤੇ ਇਹ ਆਪਾਂ ਬਹੁਤ ਸਾਰੀਆਂ ਚੀਜ਼ਾਂ ਜਦੋਂ ਹਰਜਿੰਦਰ ਸਿੰਘ ਵਾਲਾ ਫਲੋਰੀਡਾ ਦਾ ਐਕਸੀਡੈਂਟ ਹੋਇਆ ਉਦੋਂ ਵੀ ਆਪਾਂ ਦੇਖੀਆਂ ਸੀਗੀਆਂ, ਉਦੋਂ ਵੀ ਆਪਾਂ ਡਿਸਕਸ ਵੀ ਕੀਤੀਆਂ ਸੀਗੀਆਂ। ਤੇ ਬੇਸਿਕਲੀ ਹੁਣ ਆਪਾਂ ਇੱਕ ਚੀਜ਼ ਇਹ ਦੇਖਦੇ ਹਾਂ, ਇਹ ਦੇਖੋ ਕਿੱਦਾਂ ਸਾਰੀਆਂ ਚੀਜ਼ਾਂ ਜਾ ਕੇ ਜੁੜ ਗਈਆਂ ਸਾਡੇ ਪੰਜਾਬ ਦੇ ਨਾਲ ਹੀ, ਕਿ ਪੰਜਾਬ ਦੇ ਵਿੱਚ ਵੀ ਇਸੇ ਤਰੀਕੇ ਦਾ ਇੱਕ ਮਾਹੌਲ ਜਿਹੜਾ ਪ੍ਰਵਾਸੀਆਂ ਦੇ ਖਿਲਾਫ ਬਣ ਰਿਹਾ। ਉਹਨੂੰ ਲੈ ਕੇ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਰੌਲਾ ਰੱਪਾ ਆ। ਆਮ ਸ਼ੋਰ ਕੁਆਇਟ ਲੋਟ ਜਿਹੜੇ ਸਾਡੇ ਵਰਗੇ ਬਾਹਰ ਮੁਲਕਾਂ ਦੇ ਵਿੱਚ ਵੱਸਦੇ ਆ, ਉਹ ਵੀ ਜਿਹੜਾ ਇਸ ਸੋਸ਼ਲ ਮੀਡੀਆ ਦੀ ਇਸ ਲਹਿਰ ਦੇ ਵਿੱਚ ਸ਼ਾਮਲ ਆ ਵੀ ਹਾਂ ਵੀ ਕੱਢੋ ਇਹਨਾਂ ਨੂੰ। ਇਸ ਤਰੀਕੇ ਦੀਆਂ ਗੱਲਾਂ ਵੀ ਸੋਸ਼ਲ ਮੀਡੀਆ ਤੇ ਸਾਨੂੰ ਸੁਣਨ ਨੂੰ ਮਿਲਦੀਆਂ, ਜਾਂ ਕਈ ਇਸ ਇਹ ਇਹ ਬਹੁਤ ਜਾਣੀ ਕਿ ਇਦਾਂ ਦੇ ਜਿਹੜੇ ਆ ਆਪਣੇ ਕਮੈਂਟ ਕੀਤੇ ਜਾਂਦੇ ਆ ਜਿਹੜੇ ਕਿ ਨਹੀਂ ਕਰਨੇ ਚਾਹੀਦੇ। ਉਹ ਇਸ ਕਰਕੇ ਨਹੀਂ ਕਿ ਅਸੀਂ ਬਾਹਰ ਵੱਸਦੇ ਹਾਂ ਜਾਂ ਮੇਰੇ ਨਾਲ ਦੇ ਜਿੰਨੇ ਵੀ ਤੁਸੀਂ ਸਾਰੇ ਆਪਾਂ ਵਿਦੇਸ਼ਾਂ ਦੇ ਵਿੱਚ ਵੱਸਦੇ ਹਾਂ, ਵੀ ਅਸੀਂ ਬਾਹਰ ਵੱਸਦੇ ਹਾਂ ਕਰਕੇ ਅਸੀਂ ਕਹਿੰਦੇ ਵੀ ਅਸੀਂ ਪਰਦੇਸੀ ਹਾਂ, ਤਾਂ ਕਰਕੇ ਅਸੀਂ ਕਹਿੰਦੇ ਵੀ ਭਾਈ ਤੁਸੀਂ ਉੱਥੇ ਪਰਦੇਸੀਆਂ ਦੇ ਖਿਲਾਫ ਕੁਝ ਨਾ ਕਰੋ ਤੇ ਇੱਥੇ ਸਾਨੂੰ ਕੋਈ ਪ੍ਰੋਬਲਮ ਨਾ ਹੋਵੇ। ਵੈਸੇ ਵੀ ਮਾਨਵਤਾ ਦੇ ਲੈਵਲ ਤੇ, ਹਿਊਮੈਨਿਟੀ ਦੇ ਲੈਵਲ ਤੇ ਵੀ ਜੇਕਰ ਆਪਾਂ ਦੇਖੀਏ ਤਾਂ ਇੱਕ ਜਾਣੇ ਦੀ ਸਜ਼ਾ ਆਪਾਂ ਸਾਰਿਆਂ ਨੂੰ ਨਹੀਂ ਦੇ ਸਕਦੇ। ਇੱਕ ਬੰਦੇ ਦੀ ਗਲਤੀ ਦੀ ਸਜ਼ਾ ਸਾਰਿਆਂ ਨੂੰ ਥੋੜ੍ਹਾ ਦਿੱਤੀ ਜਾ ਸਕਦੀ ਆ। ਹਰਜਿੰਦਰ ਸਿੰਘ ਸਾਰਿਆਂ ਨੇ ਦੇਖਿਆ, ਉਹ ਤੋਂ ਐਕਸੀਡੈਂਟ ਹੋਇਆ, ਉਹਦੀ ਬਹੁਤ ਸਿੱਧੀ ਸਪਸ਼ਟ ਗਲਤੀ ਉੱਥੇ ਸਾਨੂੰ ਸਾਰਿਆਂ ਨੂੰ ਨਜ਼ਰ ਆਉਂਦੀ, ਤਿੰਨ ਮੌਤਾਂ ਹੋਈਆਂ ਉਹਦੇ ਕਰਕੇ। ਹੁਣ ਜੇ ਅਮਰੀਕਾ ਅਮਰੀਕਾ ਵਾਲੇ ਥੋੜ੍ਹਾ ਕਹਿਣਗੇ ਕਿ ਭਾਈ ਠੀਕ ਹੈ, ਇੱਕ ਹਰਜਿੰਦਰ ਸਿੰਘ ਦੇ ਕਰਕੇ ਅਸੀਂ ਕਿਸੇ ਵੀ ਪੰਜਾਬੀ ਨੂੰ ਟਰੱਕ ਨਹੀਂ ਚਲਾਉਣ ਦੇਣਾ, ਇੱਦਾਂ ਤਾਂ ਉਹ ਠੀਕ ਉਹ ਉਹਨਾਂ ਦੇ ਵੀ ਬਹੁਤ ਸਾਰੇ ਜਿਹੜੇ ਫਾਰ ਰਾਈਟ ਦੇ ਲੋਕ ਆ ਉਹ ਕਹਿੰਦੇ ਆ ਇਦਾਂ ਦੀਆਂ ਗੱਲਾਂ, ਪਰ ਉਹਨਾਂ ਨੂੰ ਉਹ ਮੇਨ ਸਟ੍ਰੀਮ ਦੇ ਲੋਕ ਨਹੀਂ, ਉਹ ਜਿਹੜੇ ਥੋੜ੍ਹੇ ਬੜਾ ਫਰਿੰਜ ਐਲੀਮੈਂਟ ਹੈ ਉਹ ਕਹਿ ਕੇ ਉਹਨਾਂ ਨੂੰ ਚੁੱਪ ਕਰਾ ਦਿੰਦੇ। ਇੱਦਾਂ ਆਬਵੀਅਸਲੀ ਇਸ ਗੱਲ ਨੂੰ ਕੋਈ ਐਕਸੈਪਟ ਨਹੀਂ ਕਰਦਾ। ਇਸੇ ਤਰੀਕੇ ਨਾਲ ਪੰਜਾਬ ਦੇ ਵਿੱਚ ਖਾਸ ਕਰਕੇ ਇਦਾਂ ਦੀਆਂ ਘਟਨਾਵਾਂ ਕੋਈ ਪਹਿਲੀ ਵਾਰ ਨਹੀਂ ਹੋਈਆਂ, ਬਹੁਤ ਵਾਰ ਹੋਈਆਂ। ਹੁਣ ਜਿਹੜੀ ਹੁਸ਼ਿਆਰਪੁਰ ਦੇ ਵਿੱਚ ਘਟਨਾ ਹੋਈ ਉਹਦੇ ਕਰਕੇ ਫਿਰ ਦੁਬਾਰਾ ਜਿਹੜਾ ਮਾਹੌਲ ਗਰਮ ਹੋਇਆ ਹੋਇਆ। ਪਰ ਇਹ ਆਪਾਂ ਇਹਦੀ ਇਹ ਇਹਦੀ ਜਿਹੜੀ ਆ ਇਹਦੇ ਲਈ ਭੁਗਤ ਭੋਗੀ ਸਾਰਿਆਂ ਨੂੰ ਨਹੀਂ ਬਣਾ ਸਕਦੇ। ਸੋ ਬੇਸਿਕਲੀ ਜਦੋਂ ਹਨਾ ਇਦਾਂ ਦੀ ਕੋਈ ਗੱਲ ਹੁੰਦੀ ਆ ਤੇ ਇਹਦੇ ਵਿੱਚ ਰੌਲਾ ਰੱਪਾ ਇੰਨਾ ਜ਼ਿਆਦਾ ਪੈ ਜਾਂਦਾ ਕਿ ਕਦੇ ਕਿਸੇ ਮਸਲੇ ਦਾ ਕੋਈ ਹੱਲ ਨਹੀਂ ਨਿਕਲਦਾ। ਤੇ ਆਬਵੀਅਸਲੀ ਪੰਜਾਬ ਨੇ ਵੀ ਉਦਾਂ ਹੀ ਚੱਲਣਾ ਜਿੱਦਾਂ ਭਾਰਤ ਦਾ ਸੰਵਿਧਾਨ ਆ, ਜਿੱਦਾਂ ਇੰਡੀਅਨ ਕਨਸਟੀਟਿਊਸ਼ਨ ਕਹਿੰਦਾ। ਨਾਰੇ ਜੋ ਮਰਜ਼ੀ ਆਪਾਂ ਲਾ ਲਈਏ, ਪਰ ਪੰਜਾਬ ਸਰਕਾਰ ਨੇ ਕੰਮ ਉਹੀ ਕਰਨਾ। ਆਹ ਜਿਹੜੇ ਲੀਡਰ ਆ ਨਾ, ਜਿਹੜੇ ਹੁਣ ਆਪੋਜੀਸ਼ਨ ਵਾਲੇ ਵੀ ਬਹੁਤ ਸਾਰੇ ਚੁੱਪ ਆ, ਕਈ ਇਹਨਾਂ ਸਮਿਆਂ ਦੇ ਵਿੱਚ ਆ ਕੇ ਬੋਲਦੇ ਨਹੀਂ ਹੁੰਦੇ, ਕਈ ਜਿਹੜੇ ਲੋਕ ਕੀ ਲੋਕਾਂ ਦੀ ਉਸ ਸਮੇਂ ਦੀ ਆਵਾਜ਼ ਹੁੰਦੀ ਉਹਦੇ ਵਿੱਚ ਆ ਕੇ ਆਵਾਜ਼ ਮਿਲਾਉਣ ਲੱਗ ਪੈਂਦੇ ਆ। ਕੰਮ ਜਦੋਂ ਇਹ ਸੱਤਾ ਦੇ ਵਿੱਚ ਹੋਣਗੇ ਇਹਨਾਂ ਨੇ ਵੀ ਉਹੀ ਕਰਨਾ ਜਿਹੜਾ ਇਸ ਸਮੇਂ ਭਗਵੰਤ Maan ਦੀ ਸਰਕਾਰ ਕਰ ਰਹੀ ਆ। ਤੇ ਭਗਵੰਤ Maan ਹੁਣੀ ਕੱਲ੍ਹ ਤੱਕ ਆਪਣੇ ਨਾਅਰੇ ਲਾਉਣ ਵਾਲਿਆਂ ਦੇ ਨਾਲ ਹੀ ਸੀ। ਭਗਵੰਤ Maan, ਚੀਮਾ ਸਾਹਿਬ, ਕੁਲਤਾਰ ਸੰਧਵਾਂ, ਹੋਰ ਇਹਨਾਂ ਦੇ ਜਿੰਨੇ ਲੀਡਰ ਆ, ਸਾਰੇ ਆਮ ਲੋਕਾਂ ਦੇ ਵਾਂਗ ਨਾਅਰੇ ਲਾਉਂਦੇ ਸੀ ਸਰਕਾਰਾਂ ਦੇ ਖਿਲਾਫ, ਤੇ ਅੱਜ ਸਰਕਾਰ ਦੇ ਵਿੱਚ ਬੈਠ ਕੇ ਉਹਨਾਂ ਨੇ ਕੀ ਜਿਹੜਾ ਮੁਖਤਲਿਫ ਕਰ ਦਿੱਤਾ ਬਾਕੀ ਸਰਕਾਰਾਂ ਦੇ ਨਾਲ? ਉਹ ਵੀ ਉਸੇ ਤਰੀਕੇ ਨਾਲ ਕੰਮ ਕਰਦੇ ਆ। ਸੋ ਬੇਸਿਕਲੀ ਜਦੋਂ ਇੰਨਾ ਜ਼ਿਆਦਾ, ਕਿਉਂਕਿ ਇਹ ਚੀਜ਼ ਕਿਸੇ ਨੇ ਐਕਸੈਪਟ ਨਹੀਂ ਕਰਨੀ ਕਿ ਜੀ ਸਾਰੇ ਪ੍ਰਵਾਸੀਆਂ ਨੂੰ ਬਾਹਰ ਕੱਢ ਦਿਓ। ਪੰਚਾਇਤਾਂ ਨੇ ਜਿਹੜੇ ਮਤੇ ਪਾ ਅੱਗੇ ਵੀ ਮਤੇ ਪਾਏ ਸੀ, ਉਹ ਬਾਅਦ ਵਿੱਚ ਕਈਆਂ ਨੇ ਵਾਪਸ ਲੈ ਲਿਆ, ਕਿਸੇ ਨੂੰ ਇਹ ਵੀ ਦੱਸ ਦਿਆ ਕਿ ਸ਼ਾਇਦ ਮਾਫੀ ਵੀ ਮੰਗਣੀ ਪਈ ਉਹਦੇ ਲਈ, ਫਿਰ ਜਾਂ ਇਹ ਹੋ ਗਿਆ ਜੀ ਮੈਂ ਨਹੀਂ ਸੀ ਕਿਹਾ, ਉਹਨੇ ਪਾਇਆ ਸੀ, ਉਹ Sarpanch ਨੇ ਨਹੀਂ ਸੀ ਕੀਤਾ। ਇਹ ਰੋਲ ਘਚੋਲਾ ਜ਼ਿਆਦਾ ਹੋ ਜਾਂਦਾ ਤੇ ਜਿਹੜੇ ਜਿਹੜੇ ਕੰਮ ਦੇ ਲਈ ਐਕਚੁਅਲੀ ਇਹ ਸਾਰੀ ਮੂਵਮੈਂਟ ਹੁੰਦੀ ਆ, ਉਹ ਖਿੰਡਰ ਪੁੰਡਰ ਜਾਂਦੀ ਆ। ਤੇ ਵੈਸੇ ਵੀ ਇਸ ਸਮੇਂ ਜੇਕਰ ਆਪਾਂ ਦੇਖੀਏ, ਪੰਜਾਬ ਸਰਕਾਰ ਦੇ ਉੱਤੇ ਬਹੁਤ ਜ਼ਿਆਦਾ ਪ੍ਰੈਸ਼ਰ ਆ ਕਿ ਹੜ੍ਹਾਂ ਦੇ ਟਾਈਮ ਤੇ ਉਹਨਾਂ ਨੇ ਕੰਮ ਕਿੱਦਾਂ ਦਾ ਕੀਤਾ ਤੇ ਜਿਹੜੀ ਉਹਨਾਂ ਦੀ ਲਾਪਰਵਾਹੀ ਹੋਈ ਆ। ਬੇਸਿਕਲੀ ਹੋਣਾ ਤਾਂ ਇਹ ਚਾਹੀਦਾ ਕਿ ਜਿਹੜਾ ਬੀਬੀਐਮਬੀ ਆ ਜਾਂ ਜਿਸ ਤਰੀਕੇ ਦੀਆਂ ਪਹਿਲਾਂ ਲਾਪਰਵਾਹੀਆਂ ਹੋਈਆਂ, ਉਹਨਾਂ ਨੂੰ ਲੈ ਕੇ ਉਹਦੇ ਤੇ ਕੋਈ ਮੂਵਮੈਂਟ ਹੋਵੇ ਤੇ ਸਰਕਾਰ ਨੂੰ ਅਕਾਊਂਟੇਬਲ ਬਣਾਇਆ ਜਾਵੇ। ਪਰ ਇਦਾਂ ਦੀ ਲਹਿਰ ਸਮਾਂ ਕਿ ਸਰਕਾਰ ਦੇ ਹੱਕ ਦੇ ਵਿੱਚ ਹੀ ਭੁਗਤ ਜਾਂਦੀ, ਕਿਉਂਕਿ ਉਹਨਾਂ ਨੂੰ ਵੀ ਪਤਾ ਹੁੰਦਾ ਇਹਦੇ ਵਿੱਚੋਂ ਕੱਢਣ ਪਾਉਣ ਨੂੰ ਕੁਝ ਨਹੀਂ ਹੁੰਦਾ। ਸੋ ਬੇਸਿਕਲੀ ਹੋਣਾ ਇਹ ਚਾਹੀਦਾ, ਜੇਕਰ ਆਪਾਂ ਪੰਜਾਬ ਦੀ ਗੱਲ ਕਰੀਏ, ਜਿੱਦਾਂ ਆਪਾਂ ਇਹਨੂੰ ਵੀ ਆਪਾਂ ਬਾਹਰ ਜਿਹੜਾ ਵਿਦੇਸ਼ਾਂ ਦੇ ਵਿੱਚ ਵੱਸਦੇ ਹਾਂ, ਅਸੀਂ ਉਹਨਾਂ ਦੇ ਨਾਲ ਹੀ ਰਲਾ ਕੇ ਦੇਖ ਲੈਂਦੇ ਹਾਂ। ਜਦੋਂ ਅਸੀਂ ਇਹ ਕਹਿੰਦੇ ਹਾਂ ਨਾ ਵੀ ਬਾਹਰ ਆ ਕੇ ਅਸੀਂ ਇੱਦਾਂ ਵੱਸਦੇ ਹਾਂ, ਤੇ ਪੰਜਾਬ ਦੇ ਵਿੱਚ ਵੀ ਕੱਲ੍ਹ ਸਾਡੇ Maan ਸਾਹਿਬ ਨੇ ਵੀ ਇਸੇ ਤਰੀਕੇ ਦਾ ਬਿਆਨ ਦਿੱਤਾ, ਪਰ ਉੱਥੇ ਉਹਨਾਂ ਨੂੰ ਇਹ ਦੇਖਣ ਦੀ, ਸੋਚਣ ਦੀ ਜ਼ਰੂਰਤ ਹੈ ਕਿ ਜਦੋਂ ਅਸੀਂ ਬਾਹਰਲੇ ਮੁਲਕਾਂ ਦੇ ਵਿੱਚ ਆ ਕੇ ਵੱਸਦੇ ਹਾਂ ਤਾਂ ਸਾਨੂੰ ਹੈਲ ਲੋਟ ਆਫ ਡਾਕੂਮੈਂਟਸ ਉਹਨਾਂ ਨੂੰ ਦੇਣੇ ਪੈਂਦੇ ਆ, I D ਵਗੈਰਾ ਕੀ ਹੋਰ ਛੱਤੀ ਸੌ, ਫਿਰ ਪਤਾ ਨਹੀਂ ਕਿੰਨੀਆਂ ਕੁ ਫੀਸਾਂ ਆ। ਤੇ ਆਬਵੀਅਸਲੀ ਅੰਡਰਸਟੈਂਡੇਬਲ ਕਿ ਅਸੀਂ ਇੱਕ ਦੂਸਰੇ ਦੇਸ਼ ਦੇ ਵਿੱਚ ਆ ਕੇ ਵਸੇ ਹਾਂ, ਪੰਜਾਬ ਭਾਰਤ ਦਾ ਹੀ ਹਿੱਸਾ ਹੈ ਤੇ ਉੱਥੋਂ ਆ ਕੇ ਕੋਈ ਵੀ ਉੱਥੇ ਵੱਸ ਸਕਦਾ, ਇਹ ਇਹਦੇ ਵਿੱਚ ਕੋਈ ਦੂਜੀ ਨਹੀਂ। ਪਰ ਸਟੇਟ ਇੱਕ ਕੋਈ ਨਾ ਕੋਈ ਕਾਨੂੰਨ ਇਦਾਂ ਦਾ ਲਿਆ ਸਕਦੀ ਹੈ, ਇੰਸਟੈਡ ਆਫ ਕਿ ਆਪਾਂ ਇਹ ਕਹੀਏ ਕਿ ਪ੍ਰਵਾਸੀਆਂ ਨੂੰ ਬਾਹਰ ਕੱਢ ਦਿਓ ਜਾਂ ਵੀ ਉਹਨਾਂ ਦੇ ਖਿਲਾਫ ਗੱਲਾਂ ਬਾਤਾਂ ਕਰਨੀਆਂ ਸ਼ੁਰੂ ਕਰ ਦਈਏ, ਉਹਨਾਂ ਦੇ ਕਲਚਰ ਦੇ ਖਿਲਾਫ, ਤਰੀਕੇ ਦੀਆਂ ਗੱਲਾਂ ਦੇ ਨਾਲੋਂ ਬੈਟਰ ਇਹ ਆ ਕਿ ਆਪਾਂ ਸਰਕਾਰ ਦੇ ਉੱਤੇ ਇਹ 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 ਚੀਜ਼ ਹੋਵੇ ਕਿ ਭਾਈ ਤੁਸੀਂ ਇੱਕ ਕਾਇਦਾ, ਇੱਕ ਜ਼ਾਬਤਾ ਬਣਾਓ ਕਿ ਜੇਕਰ ਕੋਈ ਵੀ ਇੱਥੇ ਆਉਂਦਾ, ਪਿੰਡ ਦੇ ਵਿੱਚ ਰਹਿਣਾ, ਸ਼ਹਿਰ ਦੇ ਵਿੱਚ ਰਹਿਣਾ, ਉਹ ਉਹਦੀ ਪੁਲਿਸ ਵੈਰੀਫਿਕੇਸ਼ਨ ਹੋਵੇ, ਜਿਹੜੀ ਵੀ I D document ਉਹਦੇ ਕੋਲ ਹੈਗੀ ਆ, ਉਹਦੇ ਹਿਸਾਬ ਦੇ ਨਾਲ ਉਹਦਾ ਸਾਰਾ ਕੁਝ ਜਿਹੜਾ ਵੀ ਕਰਤੇ ਧਰਤੇ ਆ ਸਾਡੇ, ਚਾਹੇ ਜੇ ਪਿੰਡ ਦੇ ਆ ਤਾਂ Sarpanch ਕੋਲ ਹੋਵੇ, ਜੇ ਕਿਤੇ ਹੋਰ ਆ ਤਾਂ ਉਹ ਜਿਹੜੇ ਉੱਥੇ ਦੇ ਕਰਤੇ ਧਰਤੇ ਉਹਨਾਂ ਦੇ ਕੋਲ ਹੋਣ, ਤੇ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ ਤੇ ਜਿਹੜਾ ਇੱਕ ਜ਼ਾਬਤਾ ਹੋਣਾ ਚਾਹੀਦਾ। ਅਦਰਵਾਈਜ਼ ਤੁਸੀਂ ਰੋਕ ਨਹੀਂ ਸਕਦੇ ਇੱਦਾਂ ਕਿਸੇ ਨੂੰ ਵੀ। ਉਹ ਉਹ ਜਿਵੇਂ ਕਿਹਾ ਕਿ ਐਵੇਂ ਰੋਲ ਘਚੋਲਾ ਜ਼ਿਆਦਾ ਹੋ ਜਾਣਾ, ਜਿਹੜਾ ਜਿੱਦਾਂ ਹੁਣ ਆਪਾਂ ਸੋਸ਼ਲ ਮੀਡੀਆ ਤੇ ਦੇਖਦੇ ਆ, ਇਹਦੇ ਵਿੱਚੋਂ ਕੱਢਣ ਪਾਉਣ ਨੂੰ ਕੁਝ ਨਹੀਂ ਹੋਣਾ। ਜਿਹੜੇ ਮਤੇ ਮੁਤੇ ਆ ਅੱਗੇ ਵੀ ਬਹੁਤ ਵਾਰ ਪੈ ਹਟੇ, ਇਹਨਾਂ ਦਾ ਕੋਈ ਫਾਇਦਾ ਨਹੀਂ ਹੁੰਦਾ। ਤੇ ਵੈਸੇ ਵੀ ਇੱਕ ਹਿਊਮੈਨਿਟੀ ਦੇ ਲੈਵਲ ਤੇ ਵੀ ਆਪ ਆਪਾਂ ਆ ਕੇ ਦੇਖੀਏ ਤਾਂ ਕਲੈਕਟਿਵ ਪਨਿਸ਼ਮੈਂਟ ਕਦੇ ਨਹੀਂ ਦਿੱਤੀ ਜਾ ਸਕਦੀ। ਇਹ ਇਹ ਇਸ ਤਰੀਕੇ ਦੀਆਂ ਗੱਲਾਂ ਇਹ ਨਾ ਹੀ ਸੋਭਦੀਆਂ ਹੁੰਦੀਆਂ, ਨਾ ਹੀ ਸਾਨੂੰ ਕਰਨੀਆਂ ਚਾਹੀਦੀਆਂ। ਤੇ ਜਿਵੇਂ ਮੈਂ ਉਹੀ ਹਰਜਿੰਦਰ ਵਾਲੀ ਉਦਾਹਰਨ ਜਿਹੜੀ ਦਿੱਤੀ ਆ ਵੀ ਇਦਾਂ ਤਾਂ ਫਿਰ ਜਿੰਨੇ ਵੀ ਲੋਕ ਉਹ ਕਹਿਣਗੇ ਵੀ ਜਾਓ ਭਾਈ ਇੱਥੋਂ ਤੁਸੀਂ, ਤੁਹਾਡਾ ਕੋਈ ਹੱਕ ਹੀ ਨਹੀਂ ਬਣਦਾ ਇੱਥੇ ਰਹਿਣ ਦਾ। ਸੋ ਜਿਹਦੀ ਗਲਤੀ ਆ ਉਹਨੂੰ ਉਹਦੀ ਕਾਨੂੰਨ ਦੇ ਮੁਤਾਬਕ ਸਜ਼ਾ ਬਣੇ, ਤੇ ਬਾਅਦ ਵਿੱਚ ਇਹ ਜਿੱਦਾਂ ਹੁਣ ਹੜ੍ਹਾਂ ਦੀ ਵੀ ਗੱਲ ਆ ਵੀ ਬਾਅਦ ਇਹ ਨਾ ਹੋਵੇ ਕਿ ਹੁਣ ਤਾਂ ਚਲੋ ਲੋਕਾਂ ਨੇ ਰੋਕ ਤੇ ਕਿਸੇ ਨਾ ਕਿਸੇ ਤਰੀਕੇ ਨਾਲ ਬਚਾ ਲਿਆ, ਜਾਨਾਂ ਬਚਾ ਲਈਆਂ, ਘਰ ਵੀ ਬਣਾ ਦੇਣਗੇ, ਚਲੋ ਪੈਰਾਂ ਸਿਰ ਵੀ ਆ ਜਾਣਗੇ, ਜੇ ਚੌਵੀ ਜਾਂ ਆਪਣੇ ਸਤਾਈ ਜਾਂ ਅਠਾਈ ਦੇ ਵਿੱਚ ਫੇਰ ਹੜ੍ਹ ਆ ਗਏ ਫੇਰ ਕੀ ਕਰੋਗੇ? ਸੋ ਉਹਨਾਂ ਨੂੰ ਰੋਕਣ ਦੇ ਲਈ ਹੁਣ ਤੋਂ ਹੀ ਜਿਹੜੇ ਬੰਦੋਬਸਤ ਹੋਣੇ ਚਾਹੀਦੇ ਆ। ਸੋ ਹੁਣ ਜਿਹੜੀ ਇੱਕ ਇਹ ਹੁਸ਼ਿਆਰਪੁਰ ਵਾਲੀ ਘਟਨਾ ਆ, ਇਹਦੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਸਜ਼ਾ ਹੋਵੇ, ਪਰ ਗਾਂਹ ਵਾਸਤੇ ਲਈ ਜ਼ਾਬਤਾ ਬਣੇ ਤੇ ਉਸ ਜ਼ਾਬਤੇ ਦੇ ਅਧੀਨ ਸਾਰੇ ਲੋਕ ਆਉਣ ਤੇ ਉਹ ਉਹਨਾਂ ਨੂੰ ਪਤਾ ਹੋਵੇ ਕਿ ਜੇਕਰ ਅਸੀਂ ਕੋਈ ਉੱਤੇ ਥੱਲੇ ਕਰਾਂਗੇ ਤਾਂ ਸਾਡਾ ਜਿਹੜਾ ਡਾਕੂਮੈਂਟਸ ਆ ਸਾਡੀ ਇੱਥੇ ਦੀ ਪੁਲਿਸ ਦੇ ਕੋਲ ਪਏ ਆ, ਜਿਹੜੇ ਕਿ ਵੈਰੀਫਾਈ ਕਰਕੇ ਸਾਨੂੰ ਫੜਿਆ ਜਿੱਥੋਂ ਮਰਜ਼ੀ ਜਾ ਸਕਦਾ। ਸੋ ਖੈਰ ਤੁਸੀਂ ਆਪਣੀ ਪ੍ਰਤੀਕਿਰਿਆ ਜ਼ਰੂਰ ਦਿਓ। ਬਹੁਤ ਧੰਨਵਾਦ।